ਲੋਹੜੀ ਪਈ ਲੋਹੜੀ, ਕਾਕਾ ਚੜਿਆ ਘੋੜੀ, ਘੋੜੀ ਚੜ ਕੇ ਤੀਰ ਚਲਾਇਆ, ਤੀਰ ਵੱਜਾ ਪਿੱਪਲ ਤੇ, ਪਿੱਪਲ ਕਰਦਾ ਚਾਮਿਆ ਚਾਮਿਆ, ਉੱਠ ਖੜੀ ਤੂੰ ਕਾਕੇ ਮਾਂ, ਕਾਕਾ ਜੰਮਿਆ ਸੀ ਰਾਤ ਗੁੜ ਵੰਡਿਆ ਸੀ, ਰਾਤ ਗੁੜ ਦੀਆਂ ਲੋਹੜੀਆਂ ਸੀ, ਭਰਾਵਾਂ ਜੋੜੀਆਂ ਸੀ, ਪਾ ਮਾਈ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇਵੇ ਵਧਾਈਆਂ ਸਾਡੇ ਜੀ, ਪੰਜਾਂ ਪੁੱਤਾਂ ਦੀ ਕਮਾਈ ਸਾਨੂੰ ਮਸਾਂ ਮਸਾਂ ਆਈ। ਮੋਟਿਆ ਬਾਰੀ ਵਿੱਚ ਖਲੋਤਿਆ, ਬਾਰੀ ਤੇਰੀ ਹਰੀ ਭਰੀ, ਫੁੱਲਾਂ ਦੀ ਜੰਗੇੜ ਭਰੀ, ਇੱਕ ਫੁੱਲ ਜਾ ਪਿਆ ਰਾਜੇ ਦੇ ਦਰਬਾਰ ਪਿਆ, ਰਾਜਾ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਗਿਆ, ਰਾਣਾ ਰੱਪਾ ਪਾ ਗਿਆ, ਰਾਣਾ ਰੱਪਾ ਚੀਕਦਾ, ਭਾਬੋ ਜੀ ਨੂੰ ਡੀਕਦਾ, ਭਾਬੋ ਕਹਿੰਦੀ ਆਨੀ ਆ, ਝੱਗਾ ਚੁੰਨੀ ਲਿਆਨੀ ਆ, ਝੱਗਾ ਚੁੰਨੀ ਭੀੜਾ, ਕਾਕੇ ਦਾ ਨਾਮ ਹੀਰਾ।
ਚਲੋ ਠੀਕ ਆ।
Okay, thank you.
ਆ ਕੁੜੀਆਂ ਆਈਆਂ ਸੀ ਲੋਹੜੀ ਮੰਗਣ।
ਅੱਛਾ, ਕੁੜੀਆਂ ਮੈਂ ਵੇਖਣ ਡੀਆਂ, ਬੋਲਣ ਡੀਆਂ ਸੀ ਕਿ ਕਿੰਨੇ ਦਿਨ ਪਹਿਲਾਂ ਹੀ ਲੋਹੜੀ ਲੈਣ ਆ ਗਈਆਂ ਨਾ, ਕਹਿੰਦੀਆਂ ਕੱਚੀ ਲੋਹੜੀ ਲੈਣੀ ਆ।
ਮੈਂ ਕਿਹਾ ਗਾਓ ਗਾਉਣ। ਹਾਂ।
ਚੱਲ ਕੋਈ ਨਹੀਂ, ਬੱਚੇ ਆਉਂਦੇ।
ਹੁਣ ਬੀਜੀ ਨੂੰ ਸੁਣਾਉਂਦੀਆਂ ਗਾਣਾ ਥੱਲੇ ਜਾ ਕੇ, ਬੀਜੀ ਵੀ ਦੇ ਦਿੰਦੇ ਪੈਸੇ।
ਹਾਂ, ਬੀਜੀ ਕਹਿੰਦੇ ਉਹ ਪਹਿਲਾਂ ਬੱਚਿਆਂ ਨੂੰ ਹੁੰਦਾ, ਪਹਿਲਾਂ ਪਹਿਲੇ ਜ਼ਮਾਨੇ 'ਚ ਵੀ ਇਦਾਂ ਹੀ ਲੋਕੀ ਪਹਿਲਾਂ ਕਿੰਨੇ ਕਿੰਨੇ ਦਿਨ ਲੋਹੜੀ ਮੰਗਦੇ ਸੀ। ਅੱਜ ਕੱਲ ਵੀ ਹੁਣ ਫੇਰ ਉਹ ਬੱਚੇ ਵਿਚਾਰੇ ਆ ਜਾਂਦੇ, ਚੱਲ ਕੋਈ ਨਹੀਂ।
ਹੂੰ। ਮੇਰੀ ਇੱਕ ਪਰੌਂਠੀ ਬਣਾ ਦਿਓ ਬਸ।
ਇਹਨਾਂ ਆਵੇ ਬਸ ਬਣ ਚੱਲੀ ਪਰੌਂਠੀ।
ਹੂੰ।